ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅਗਲੇ ਐਪੀਸੋਡ ਦੇ ਵਿੱਚ ਫਿਰ ਆਪਾਂ ਆਪ ਜੀ ਦੇ ਦਰਸ਼ਨ ਕਰਨ ਲਈ ਇਕੱਠੇ ਹੋ ਰਹੇ ਹਾਂ। ਗੁਰੂ ਕੇ ਸਿੱਖ ਕੌਣ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਹੋਰ ਵੀ ਸੰਗਤ ਤੱਕ ਪਹੁੰਚ ਸਕਣ। ਆਪਾਂ ਜੋ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਕਰ ਰਹੇ ਹਾਂ, ਆਪਾਂ ਸਮਝ ਰਹੇ ਹਾਂ ਸਿੱਖ ਦਾ ਜੀਵਨ ਕਿਵੇਂ ਸਿੱਖ ਨੇ ਆਪਣਾ ਜੀਵਨ ਜਿਉਣਾ ਹੈ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਜੋ 18 ਨੰਬਰ ਪੇਜ ਤੋਂ ਅੱਗੇ ਆਪਾਂ ਸਮਝਣਾ ਸ਼ੁਰੂ ਕਰ ਰਹੇ ਹਾਂ। ਭੋਗ, 18 ਨੰਬਰ ਪੇਜ ਦੇ ਸ਼ੁਰੂ ਵਿੱਚ ਹੀ ਭੋਗ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਸਧਾਰਨ ਪਾਠ ਜਾਂ ਅਖੰਡ ਪਾਠ ਦਾ ਭੋਗ ਮੁੰਦਾਵਣੀ ਉੱਤੇ ਜਾਂ ਰਾਗਮਾਲਾ ਪੜ੍ਹ ਕੇ ਚਲਦੀ ਸਥਾਨਕ ਰੀਤੀ ਅਨੁਸਾਰ ਪਾਇਆ ਜਾਵੇ। ਇਸ ਗੱਲ ਬਾਬਤ ਪੰਥ 'ਚ ਅਜੇ ਤੱਕ ਮਤਭੇਦ ਹੈ। ਇਸ ਲਈ ਰਾਗਮਾਲਾ ਤੋਂ ਬਿਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਣ ਜਾਂ ਛਾਪਣ ਦਾ ਹੀਆ ਕੋਈ ਨਾ ਕਰੇ। ਇਸ ਤੋਂ ਉਪਰੰਤ ਆਨੰਦ ਸਾਹਿਬ ਦਾ ਪਾਠ ਕਰਕੇ ਭੋਗ ਦਾ ਅਰਦਾਸਾ ਕੀਤਾ ਜਾਵੇ ਅਤੇ ਕੜਾਹ ਪ੍ਰਸ਼ਾਦ ਵਰਤਾਇਆ ਜਾਵੇ। ਜਿਵੇਂ ਭੋਗ ਪੈਂਦਾ ਸਾਧ ਸੰਗਤ ਜੀ, ਜਦੋਂ ਅਸੀਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਬਾਣੀ ਪੜ੍ਹਦੇ ਹਾਂ, ਜਦੋਂ ਅਸੀਂ ਭੋਗ ਦੇ ਸ਼ਲੋਕਾਂ ਤੇ ਪਹੁੰਚਦੇ ਹਾਂ, ਆਟੋਮੈਟਿਕਲੀ ਜਿਵੇਂ ਜਿਵੇਂ ਅਸੀਂ ਬਾਣੀ ਪੜ੍ਹਦੇ ਜਾਂਦੇ ਹਾਂ, ਅਸੀਂ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਫਿਰ ਅਸੀਂ ਰਾਗਮਾਲਾ ਪੜ੍ਹਦੇ ਹਾਂ, ਫਿਰ ਮੁੰਦਾਵਣੀ ਦੇ ਜਿਹੜੇ ਸ਼ਲੋਕ ਹੈ ਅਸੀਂ ਉਹ ਪੜ੍ਹਦੇ ਹਾਂ। ਇਸ ਤਰ੍ਹਾਂ ਆਪੇ ਹੀ ਆਟੋਮੈਟਿਕਲੀ ਜਿਵੇਂ ਤੁਸੀਂ ਬਾਣੀ ਪੜ੍ਹਦੇ ਜਾਓਗੇ ਤਾਂ ਭੋਗ ਐਂ ਪੈ ਜਾਣਾ ਸਾਧ ਸੰਗਤ ਜੀ। ਤੇ ਜਦੋਂ ਸਾਨੂੰ ਕੋਈ, ਅਸੀਂ ਜਿਵੇਂ ਕਈ ਕਈ ਥਾਵਾਂ ਤੇ ਵੱਖੋ ਵੱਖਰੀ ਮਰਯਾਦਾ ਕੀਤੀ ਜਾਂਦੀ ਹੈ। ਕੋਈ ਜਪਜੀ ਸਾਹਿਬ ਪੂਰਾ ਪੜ੍ਹੀ ਜਾਂਦਾ ਹੈ ਐਂਡ ਤੇ, ਕੋਈ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹੀ ਜਾਂਦਾ ਹੈ, ਕੋਈ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਨਾਲ ਭੋਗ ਪਾ ਰਿਹਾ ਹੈ, ਕੋਈ ਸਾਰਾ ਆਨੰਦ ਸਾਹਿਬ ਪੜ੍ਹ ਰਿਹਾ ਹੈ। ਇਹਦਾ ਮਤਲਬ ਸਾਧ ਸੰਗਤ ਇਹ ਨਹੀਂ ਵੀ ਅਸੀਂ ਪੂਰਾ ਜਪਜੀ ਸਾਹਿਬ ਪੜ੍ਹ ਕੇ ਭੋਗ ਪਾਵਾਂਗੇ ਫਿਰ ਸੰਪੂਰਨਤਾ ਹੋਣੀ ਹੈ, ਜਾਂ ਪੂਰਾ ਆਨੰਦ ਸਾਹਿਬ ਪੜ੍ਹ ਕੇ ਪਾਵਾਂਗੇ ਭੋਗ ਤਾਂ ਸੰਪੂਰਨਤਾ ਹੋਣੀ ਹੈ। ਇਹਦਾ ਕਾਰਨ ਇਹ ਹੈ ਵੀ ਜਦੋਂ ਸੰਗਤ ਨੇ ਹਲੇ ਜੁੜਨਾ ਹੈ, ਸੰਗਤ ਇਕੱਠੀ ਹੋ ਰਹੀ ਹੈ, ਕੋਈ ਸਮਾਂ ਲੱਗੂਗਾ, ਅਸੀਂ ਜਪਜੀ ਸਾਹਿਬ ਪੜ੍ਹ ਸਕਦੇ ਹਾਂ, ਅਸੀਂ ਕੋਈ ਹੋਰ ਬਾਣੀ ਵੀ ਪੜ੍ਹ ਸਕਦੇ ਹਾਂ, ਠੀਕ ਹੈ। ਭਾਵ ਅਸੀਂ ਆਨੰਦ ਸਾਹਿਬ ਛੇ ਪੌੜੀਆਂ ਪੜ੍ਹ ਸਕਦੇ ਹਾਂ। ਜੇ ਵਧੇਰੇ ਸਮਾਂ ਲਾਉਣਾ ਭੋਗ ਪਾਉਣ ਤੇ, ਵੀ ਸੰਗਤ ਹਲੇ ਆ ਰਹੀ ਹੈ, ਜੁੜ ਰਹੀ ਹੈ, ਤਾਂ ਅਸੀਂ ਪੂਰਾ ਆਨੰਦ ਸਾਹਿਬ ਪੜ੍ਹ ਸਕਦੇ ਹਾਂ। ਤੇ ਇਹਦਾ ਮਤਲਬ ਇਹ ਨਹੀਂ ਵੀ ਪੂਰਾ ਆਨੰਦ ਸਾਹਿਬ ਪੜ੍ਹਨਾ ਜਾਂ ਜਪਜੀ ਸਾਹਿਬ ਪੜ੍ਹਨਾ, ਇਹ ਫੇਰ ਸੰਪੂਰਨਤਾ ਹੋਊਗੀ, ਫੇਰ ਭੋਗ ਪਊਗਾ, ਫੇਰ ਪੜ੍ਹੀ ਬਾਣੀ ਦਾ ਫਲ ਮਿਲੂਗਾ। ਸਾਧ ਸੰਗਤ ਜੀ, ਇਹਦਾ ਮਤਲਬ ਇਹ ਨਹੀਂ। ਜਾਂ ਕਈ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਹੋਰ ਸ਼ਬਦ ਲੈ ਕੇ ਉਹ ਪੜ੍ਹੇ ਜਾਂਦੇ ਆ, ਉਹਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਪਹਿਲਾਂ ਹੀ ਉਹ ਅਸੀਂ ਜੋ ਜਿਵੇਂ ਜਿਵੇਂ ਸਹਿਜ ਪਾਠ ਕਰਦੇ ਹਾਂ ਇੱਕ ਇੱਕ ਅੰਗ, ਉਹ ਪਹਿਲਾਂ ਹੀ ਪੜ੍ਹੇ ਅਸੀਂ ਸਾਰੇ ਸ਼ਬਦ। ਗੱਲ ਨੂੰ ਸਮਝਣ ਦੀ ਹੈ, ਉਹ ਸਮਝਣਾ ਹੈ ਬਾਣੀ ਨੂੰ। ਕੋਈ ਇਹ ਨਹੀਂ ਮਤਲਬ ਵੀ ਤੁਸੀਂ ਵਿੱਚੋਂ, ਹੁਣ ਆਮ ਬੰਦਾ ਫਿਰ ਉਹ ਭੋਗ ਨਹੀਂ ਪਾ ਸਕਦਾ। ਹੁਣ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਉਹ ਸ਼ਬਦ ਲੱਭਣੇ, ਕਈ ਸਿੰਘਾਂ ਨੂੰ ਤਾਂ ਉਹਦਾ ਪਤਾ ਹੀ ਨਹੀਂ ਜਿਹੜੇ ਆਮ ਘਰਾਂ ਦੇ ਵਿੱਚ ਪਾਠ ਕਰਦੇ ਆ। ਇਸ ਕਰਕੇ ਇਹਦਾ ਵਹਿਮ ਨਹੀਂ ਕਰਨਾ, ਇਹ ਕੋਈ ਮਰਿਆਦਾ ਨਹੀਂ ਹੈ ਆਪਣੀ ਵੀ ਦੁਬਾਰਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੱਖੋ ਵੱਖਰੇ ਸ਼ਬਦ ਲੈ ਕੇ ਅਸੀਂ ਪੜ੍ਹ ਕੇ ਭੋਗ ਪਾਈਏ। ਸਿੱਧਾ ਹੀ ਆਟੋਮੈਟਿਕਲੀ ਤੁਸੀਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਆਟੋਮੈਟਿਕਲੀ ਆਪੇ ਹੀ ਭੋਗ ਪੈ ਜਾਣਾ ਹੈ। ਬਹੁਤ ਸੌਖਾ ਤਰੀਕਾ ਭੋਗ ਪਾਉਣ ਦਾ, ਕੋਈ ਔਖਾ ਤਰੀਕਾ ਨਹੀਂ। ਉਹ ਤਾਂ ਐਵੇਂ ਭਰਮਾਉਣ ਵਾਲੀਆਂ ਗੱਲਾਂ ਹੁੰਦੀਆਂ ਵੀ ਆਮ ਬੰਦਾ ਇਹ ਭੋਗ ਪਾ ਹੀ ਨਾ ਸਕੇ, ਵੀ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਵੱਖੋ ਵੱਖਰੇ ਸ਼ਬਦ ਲੈ ਲਏ, ਉਹ ਬਾਅਦ 'ਚ ਫਿਰ ਪੜ੍ਹੇ ਜਾਂਦੇ ਆ ਭੋਗ ਤੋਂ ਬਾਅਦ, ਵੀ ਫੇਰ ਸੰਪੂਰਨਤਾ ਹੁੰਦੀ ਹੈ, ਕਈ ਸ਼ਬਦ ਲਏ ਜਾਂਦੇ ਕਈ ਥਾਵਾਂ ਤੇ। ਪਰ ਇਹ ਵਹਿਮ ਨਹੀਂ ਕਰਨਾ, ਇਹਦੀ ਕੋਈ ਜ਼ਰੂਰਤ ਵੀ ਨਹੀਂ ਹੁੰਦੀ। ਹਾਂ, ਆਟੋਮੈਟਿਕਲੀ ਤੁਸੀਂ ਬਾਣੀ ਪੜ੍ਹਦੇ ਰਹੋ, 18 10 20 ਤੱਕ ਤੇ ਭੋਗ ਪੈ ਜਾਣਾ ਸਾਧ ਸੰਗਤ ਜੀ। ਅੱਗੇ ਭੋਗ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੋੜ ਅਨੁਸਾਰ ਰੁਮਾਲ, ਚੌਰ, ਚਾਨਣੀ ਆਦਿ ਦੀ ਭੇਟਾ ਅਤੇ ਪੰਥਕ ਕਾਰਜਾਂ ਲਈ ਯਥਾ ਸ਼ਕਤ ਅਰਦਾਸ ਕਰਾਈ ਜਾਵੇ। ਪੰਥ ਦੀ ਚੜ੍ਹਦੀ ਕਲਾ ਲਈ, ਜੇ ਕੋਈ ਕਾਰ ਸੇਵਾ ਲਈ ਉਹ ਵੀ ਭੇਟਾ ਦਿੱਤੀ ਜਾ ਸਕਦੀ ਹੈ ਉੱਥੇ, ਪੰਥਕ ਕਾਰਜਾਂ ਲਈ ਜੋ ਲਿਖਿਆ। ਅੱਗੇ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਜੋ ਵਿਧੀ ਅਨੁਸਾਰ ਤਿਆਰ ਕਰਕੇ ਜਾਂ ਕਰਵਾ ਕੇ ਲਿਆਂਦਾ ਜਾਵੇ, ਸੰਗਤ ਵਿੱਚ ਪ੍ਰਵਾਨ ਹੋਵੇਗਾ। ਅੱਗੇ ਜੋ ਕੜਾਹ ਪ੍ਰਸ਼ਾਦ ਜੋ ਜਿਵੇਂ ਬਣਾਉਣਾ ਉਹਦੀ ਵਿਧੀ ਦੱਸੀ ਗਈ ਸਾਧ ਸੰਗਤ ਜੀ ਸਿੱਖ ਰਹਿਤ ਮਰਯਾਦਾ ਵਿੱਚ। ਕੜਾਹ ਪ੍ਰਸ਼ਾਦ ਤਿਆਰ ਕਰਨ ਦੀ ਵਿਧੀ ਇਹ ਹੈ: ਸਵੱਛ ਭਾਂਡੇ 'ਚ ਤ੍ਰਿਭਾਵਲੀ ਆਟਾ, ਉੱਤਮ ਮਿੱਠਾ ਤੇ ਘੀ ਇੱਕੋ ਜਿਹੇ ਪਾ ਕੇ, ਥੋੜ੍ਹਾ ਜਿਹਾ ਮਿੱਠਾ ਵੱਧ ਦੱਸਿਆ, ਆਟਾ ਤੇ ਘਿਓ ਇੱਕੋ ਜਿਹੇ, ਭਾਵ ਥੋੜ੍ਹਾ ਜਿਹਾ ਮਿੱਠਾ ਵੱਧ ਰੱਖਣਾ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਫਿਰ ਉਹ ਜਿਹੜਾ ਕੜਾਹ ਪ੍ਰਸ਼ਾਦ ਉਹ ਸਹੀ ਬਣੂਗਾ, ਕਿਉਂਕਿ ਕਈ ਵਾਰੀ ਅਸੀਂ ਆਟਾ ਵੱਧ ਪਾ ਲੈਂਦੇ ਹਾਂ, ਘਿਓ ਘੱਟ ਪਾ ਲੈਂਦੇ ਹਾਂ, ਤੇ ਉਹ ਫਿਰ ਕੜਾਹ ਪ੍ਰਸ਼ਾਦ ਸਹੀ ਨਹੀਂ ਬਣਦਾ। ਭਾਵ ਗੁਰਬਾਣੀ ਦਾ ਪਾਠ ਕਰਦੇ ਹੋਏ ਤਿਆਰ ਕੀਤਾ ਜਾਵੇ। ਹਾਂ, ਜੇ ਜਪਜੀ ਸਾਹਿਬ ਸਾਡੇ ਕੰਠ ਹੈ, ਅਸੀਂ ਜਪਜੀ ਸਾਹਿਬ ਕਰ ਸਕਦੇ ਹਾਂ। ਹਾਂ, ਜੇ ਆਨੰਦ ਸਾਹਿਬ ਸਾਡੇ ਕੰਠ ਹੈ, ਆਨੰਦ ਸਾਹਿਬ ਕਰ ਸਕਦੇ ਹਾਂ, ਜਾਂ ਅਸੀਂ ਵਾਹਿਗੁਰੂ, ਗੁਰਮੰਤਰ, ਮੂਲ ਮੰਤਰ, ਇਹ ਪਾਠ ਸਾਧ ਸੰਗਤ ਜੀ ਕਰ ਸਕਦੇ ਹਾਂ, ਕਰਨਾ ਚਾਹੀਦਾ ਹੈ ਜਦੋਂ ਅਸੀਂ ਕੜਾਹ ਪ੍ਰਸ਼ਾਦ ਤਿਆਰ ਕਰਦੇ ਹਾਂ। ਫਿਰ ਸਵੱਛ ਬਸਤਰ ਨਾਲ ਢੱਕ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸਵੱਛ ਚੌਂਕੀ ਉੱਪਰ ਰੱਖਿਆ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸੰਗਤ ਨੂੰ ਉੱਚੀ ਆਵਾਜ਼ ਸੁਣਾ ਕੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ, ਭਾਵ ਪਹਿਲੀਆਂ ਪੰਜ ਤੇ ਇੱਕ ਅਖੀਰਲੀ ਪੌੜੀ ਦਾ ਪਾਠ ਕੀਤਾ ਜਾਵੇ ਅਤੇ ਅਰਦਾਸਾ ਸੋਧਿਆ ਜਾਵੇ ਕਿ ਪ੍ਰਵਾਨਗੀ ਲਈ ਕਿਰਪਾਨ ਭੇਟਾ ਹੋਵੇ। ਇੱਥੇ ਅਸੀਂ ਪ੍ਰਵਾਨਗੀ ਲੈਣੀ ਹੈ ਗੁਰੂ ਸਾਹਿਬ ਤੋਂ। ਜਦੋਂ ਅਸੀਂ ਦਰਬਾਰ ਸਾਹਿਬ ਦੀ ਅਰਦਾਸ ਹੁੰਦੀ, ਤੁਸੀਂ ਦੇਖਦੇ ਹੋ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਦਰ ਪ੍ਰਵਾਨ ਦਾ ਭਾਵ ਵੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਤੁਸੀਂ ਪ੍ਰਵਾਨ ਕਰ ਲਓ, ਕਿਰਪਾਨ ਨਾਲ ਭੋਗ ਲਾ ਦੇਣਾ। ਭੋਗ ਲੱਗ ਗਿਆ, ਕਿਰਪਾਨ ਵਿੱਚ ਭੇਟਾ ਕਰਨੀ ਹੈ, ਕੜਾਹ ਪ੍ਰਸ਼ਾਦ ਦੇ ਵਿੱਚ ਬਣੀ ਹੋਵੇ, ਭੇਟਾ ਕਰਕੇ ਉਹ ਮਹਾਰਾਜ ਨੇ ਪ੍ਰਵਾਨਗੀ ਦੇ ਦੇਣੀ ਹੈ। ਕਿਉਂਕਿ ਜਦੋਂ ਅਸੀਂ ਉੱਤੇ ਲੈ ਕੇ ਸਾਰੀ ਜੋ ਰਹਿਤ ਵਿੱਚ ਦੱਸਿਆ ਗਿਆ, ਜਿਵੇਂ ਜਿਵੇਂ ਅਸੀਂ ਉਹ ਜਦੋਂ ਅਸੀਂ ਕੜਾਹ ਪ੍ਰਸ਼ਾਦ ਬਣਾਇਆ, ਉਹ ਅਸੀਂ ਸਾਰਾ ਸਹੀ ਲਿਆ, ਇੱਕੋ ਜਿਹਾ ਆਟਾ ਤੇ ਘਿਓ ਤੇ ਮਿੱਠਾ ਥੋੜ੍ਹਾ ਜਿਹਾ ਉੱਤਮ। ਤੇ ਸਾਧ ਸੰਗਤ ਜੀ, ਇੱਦਾਂ ਫਿਰ ਬਾਣੀ ਪੜ੍ਹੀ ਗਈ, ਗੁਰਮੰਤਰ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਪ੍ਰਵਾਨਗੀ ਦੇ ਦੇਣੀ ਹੈ। ਜੇ ਪ੍ਰਵਾਨਗੀ ਦੇ ਦੇਣੀ ਸੱਚੇ ਪਾਤਸ਼ਾਹ ਨੇ, ਉਸ ਤੋਂ ਬਾਅਦ ਕਿਰਪਾਨ ਭੇਟਾ ਕਰ ਦੇਣੀ ਹੈ, ਫਿਰ ਮਹਾਰਾਜ ਨੇ ਪ੍ਰਵਾਨਗੀ ਦੇ ਦੇਣੀ ਹੈ। ਇਸ ਦੇ ਉਪਰੰਤ ਸੰਗਤ ਨੂੰ ਵਰਤਾਉਣ ਤੋਂ ਪਹਿਲਾਂ, ਸੰਗਤ ਨੂੰ ਵਰਤਾਉਣ ਤੋਂ ਪਹਿਲਾਂ ਜੋ ਅਸੀਂ ਕੜਾਹ ਪ੍ਰਸ਼ਾਦ ਵਰਤਾਉਣੇ ਆ, ਵਿੱਚੋਂ ਪੰਜਾਂ ਪਿਆਰਿਆਂ ਦਾ ਗੱਫਾ ਅਸੀਂ ਉੱਥੇ ਹੀ ਕੱਢ ਲੈਣਾ ਪੰਜਾਂ ਪਿਆਰਿਆਂ ਦਾ, ਜਿਹੜੇ ਬਾਟੇ ਨਾਲ ਅਸੀਂ ਵਰਤਾਉਣਾ ਸੰਗਤ ਨੂੰ, ਉਹਦੇ ਵਿੱਚ ਕੱਢ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਵੀ ਪੰਜਾਂ ਪਿਆਰਿਆਂ ਦੀ ਆ ਅਸੀਂ ਜੋ ਦੇਗ ਹੈ, ਇਹ ਸੱਚੇ ਕਟੋਰੇ ਜਾਂ ਕੌਲ ਵਿੱਚ ਪਾ ਕੇ ਦੇਵੇ, ਫਿਰ ਬਾਕੀ ਸੰਗਤ ਨੂੰ ਵਰਤਾਏ। ਕਿਸੇ ਲਿਹਾਜ਼ ਜਾਂ ਘਿਰਣਾ ਕਰਕੇ ਵਿਤਕਰਾ ਨਾ ਕਰੇ। ਸਭ ਸਿੱਖ, ਗੈਰ ਸਿੱਖ, ਨੀਚ ਊਚ ਜਾਤ ਵਾਲੇ ਨੂੰ ਇੱਕੋ ਜਿਹਾ ਵਰਤਾਵੇ। ਕੜਾਹ ਪ੍ਰਸ਼ਾਦ ਵਰਤਾਉਣ ਵੇਲੇ ਸੰਗਤ ਵਿੱਚ ਬੈਠੇ ਕਿਸੇ ਮਨੁੱਖ ਤੋਂ ਜਾਤ ਪਾਤ ਛੂਤ ਛਾਤ ਦਾ ਖਿਆਲ ਕਰਕੇ ਗਿਲਾ ਨਹੀਂ ਕਰਨਾ ਚਾਹੀਦਾ। ਕੜਾਹ ਪ੍ਰਸ਼ਾਦ ਭੇਟਾ ਕਰਨ ਵੇਲੇ ਘੱਟੋ ਘੱਟ 1 ਟਕਾ ਨਗਦ ਅਰਦਾਸ ਵੀ ਹੋਵੇ। ਇੱਥੋਂ ਤੱਕ ਸਾਧ ਸੰਗਤ ਜੀ ਆਪਾਂ ਸਮਝਿਆ, ਇੱਥੋਂ ਤੱਕ ਆਪਾਂ ਜੋ ਸਿੱਖ ਰਹਿਤ ਮਰਯਾਦਾ ਨੂੰ ਸਮਝ ਚੁੱਕੇ ਹਾਂ। ਅਗਲੇ ਐਪੀਸੋਡ ਵਿੱਚ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ